ਕੱਲ ਅੱਜ ਸਵੇਰੇ ਸਾਢੇ ਤਿੰਨ ਕੁ ਵਜੇ ਤਕਰੀਬਨ ਨਾ ਮੇਰੇ ਕਿਸੇ ਨੇ ਫਾਰਮ ਹਾਊਸ ਦਾ ਦਰਵਾਜ਼ਾ ਤੋੜਿਆ। ਦਰਵਾਜ਼ਾ ਤੋੜ ਕੇ ਛੇ ਬੰਦੇ ਸੀ, ਮੇਰੇ ਕੋਲ ਪੂਰੀ ਰਿਕਾਰਡਿੰਗ ਆ। ਛੇ ਤੋਂ ਛੇ ਬੰਦੇ ਕਾਲੇ ਕੱਛੇ ਪਾਏ ਹੋਏ ਸੀਗੇ, ਹੱਥਾਂ 'ਚ ਹਥਿਆਰ ਸੀਗੇ, ਅੰਦਰ ਵੜੇ ਆ ਦਰਵਾਜ਼ਾ ਤੋੜ ਕੇ ਤੇ ਮੇਰਾ ਇੱਕ ਮੋਟਰਸਾਈਕਲ ਜਿਹੜਾ ਰੋਇਲ ਐਨਫੀਲਡ ਦਾ ਤੇ ਇੱਕ ਐਕਟਿਵਾ ਬਰਾਊਨ ਕਲਰ ਦੀ, ਉਹ ਦੋਨੇ ਚੱਕ ਕੇ ਲੈ ਗਏ ਨੇ।
ਚੋਰ ਕਾਲਾ ਕੱਛਾ ਗਰੁੱਪ ਜਿਹਨੂੰ ਅਸੀਂ ਕਹਿ ਸਕਦੇ ਹਾਂ, ਉਹ ਫਗਵਾੜੇ ਐਕਟਿਵ ਹੋ ਚੁੱਕਾ ਜੀ। ਸਾਡੇ ਗੋਦਾਮ ਦੇ ਬਾਹਰ ਆਏ, ਸਾਡੇ ਫਾਰਮ ਹਾਊਸ ਦਾ ਦਰਵਾਜ਼ਾ ਤੋੜਿਆ, ਇੱਕ ਮੋਟਰਸਾਈਕਲ, ਇੱਕ ਐਕਟਿਵਾ, ਦੋ ਚੀਜ਼ਾਂ ਚੱਕ ਕੇ ਲੈ ਗਏ। ਕਰੀਬਨ ਦੋ ਲੱਖ ਰੁਪਏ ਦਾ ਨੁਕਸਾਨ ਆ ਜੀ। ਪ੍ਰਸ਼ਾਸਨ ਅੱਗੇ ਇਹੀ ਮੰਗ ਕਰਾਂਗੇ ਜੀ, ਸਾਡਾ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਤੇ ਚੋਰਾਂ ਨੂੰ ਫਟਾਫਟ ਫੜਿਆ ਜਾਵੇ ਜਿੰਨੀ।
ਫਗਵਾੜਾ ਸ਼ਹਿਰ ਵਿੱਚ ਉਸ ਵੇਲੇ ਲੋਕਾਂ ਦੇ ਮਨਾਂ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਸ਼ਹਿਰ ਵਿੱਚ ਮੁੜ ਤੋਂ ਕਾਲਾ ਕੱਛਾ ਗਿਰੋਹ ਦੇ ਸਰਗਰਮ ਹੋਣ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਹਨ। ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਵਿਵੇਕ ਗੁਪਤਾ ਨੇ ਦੱਸਿਆ ਕਿ ਬੀਤੀ ਰਾਤ ਸ਼ਹਿਰ ਦੇ ਖੋਥੜਾਂ ਰੋਡ ਤੇ ਸਥਿਤ ਉਨ੍ਹਾਂ ਦੇ ਫਾਰਮ ਹਾਊਸ ਤੇ ਕਾਲਾ ਕੱਛਾ ਗਿਰੋਹ ਦੇ ਕਰੀਬ ਛੇ ਮੈਂਬਰ ਦਾਖਲ ਹੋਏ, ਜਿਨ੍ਹਾਂ ਵੱਲੋਂ ਇੱਕ ਬੁਲਟ ਮੋਟਰਸਾਈਕਲ ਅਤੇ ਇੱਕ ਐਕਟਿਵਾ ਚੋਰੀ ਕਰ ਮੌਕੇ ਤੋਂ ਫਰਾਰ ਹੋ ਗਏ। ਉਨ੍ਹਾਂ ਦੱਸਿਆ ਕਿ ਇਸ ਚੋਰੀ ਦੀ ਘਟਨਾ ਨਾਲ ਉਨ੍ਹਾਂ ਦਾ ਕਰੀਬ ਦੋ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਨ੍ਹਾਂ ਕਿਹਾ ਕਿ ਇਸ ਸਾਰੀ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਇਸੇ ਤਰ੍ਹਾਂ ਹੀ ਇਹ ਕਾਲਾ ਕੱਛਾ ਗਿਰੋਹ ਸ਼ਹਿਰ ਦੇ ਪਟੇਲ ਨਗਰ ਵਿੱਚ ਘੁੰਮਦੇ ਦੀਆਂ ਤਸਵੀਰਾਂ ਵੀ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋਈਆਂ ਹਨ। ਉਧਰ ਸ਼ਹਿਰ ਵਿੱਚ ਘੁੰਮ ਰਹੇ ਇਸ ਗਿਰੋਹ ਕਾਰਨ ਲੋਕਾਂ ਦੇ ਮਨਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋਏ ਗਿਰੋਹ ਦੇ ਸਰਗਰਮ ਹੋਣ ਤੋਂ ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਨੂੰ ਇਸ ਤੇ ਨੱਥ ਪਾ ਦੇਣੀ ਚਾਹੀਦੀ ਹੈ, ਤਾਂ ਜੋ ਸ਼ਹਿਰ ਵਿੱਚ ਹੋ ਰਹੀਆਂ ਚੋਰੀ ਦੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ ਤੇ ਨਾਲ ਹੀ ਜੋ ਇਸ ਗਿਰੋਹ ਕਾਰਨ ਲੋਕਾਂ ਦੇ ਮਨਾਂ ਵਿੱਚ ਡਰ ਬਣਿਆ ਹੋਇਆ ਹੈ, ਉਸ ਨੂੰ ਦੂਰ ਕੀਤਾ ਜਾ ਸਕੇ। ਉਧਰ ਇਸ ਸਾਰੀ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪੁੱਜੀ ਫਗਵਾੜਾ ਪੁਲਿਸ ਨੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਂਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਵਿਵੇਕ ਚੋਪੜਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਸਾਰਾ ਜਿਹੜਾ ਅੱਜ?
ਕੱਲ ਅੱਜ ਸਵੇਰੇ ਸਾਢੇ ਤਿੰਨ ਕੁ ਵਜੇ ਤਕਰੀਬਨ ਨਾ ਮੇਰੇ ਕਿਸੇ ਨੇ ਫਾਰਮ ਹਾਊਸ ਦਾ ਦਰਵਾਜ਼ਾ ਤੋੜਿਆ। ਦਰਵਾਜ਼ਾ ਤੋੜ ਕੇ ਛੇ ਬੰਦੇ ਸੀ, ਮੇਰੇ ਕੋਲ ਪੂਰੀ ਰਿਕਾਰਡਿੰਗ ਆ। ਛੇ ਤੋਂ ਛੇ ਬੰਦੇ ਕਾਲੇ ਕੱਛੇ ਪਾਏ ਹੋਏ ਸੀਗੇ, ਹੱਥਾਂ 'ਚ ਹਥਿਆਰ ਸੀਗੇ, ਅੰਦਰ ਵੜੇ ਆ ਦਰਵਾਜ਼ਾ ਤੋੜ ਕੇ ਤੇ ਮੇਰਾ ਇੱਕ ਮੋਟਰਸਾਈਕਲ ਜਿਹੜਾ ਰੋਇਲ ਐਨਫੀਲਡ ਦਾ ਤੇ ਇੱਕ ਐਕਟਿਵਾ ਬਰਾਊਨ ਕਲਰ ਦੀ, ਉਹ ਦੋਨੇ ਚੱਕ ਕੇ ਲੈ ਗਏ ਨੇ।
ਅਤੇ ਕਿਹੜਾ ਮਾਡਲ ਆ ਜੀ ਮੋਟਰਸਾਈਕਲ ਦਾ ਅਤੇ
ਮਾਡਲ ਮੇਰਾ ਹੈਗਾ ਜੀ ਅ, ਦੋ ਹਜ਼ਾਰ ਨੌ ਮਾਡਲ ਆ ਮੋਟਰਸਾਈਕਲ ਦਾ, ਉੱਨੀ ਸੌਰੀ ਦੋ ਹਜ਼ਾਰ ਉੱਨੀ ਮੋਟਰਸਾਈਕਲ ਆ ਜੀ, ਤੇ ਐਕਟਿਵਾ ਹੈਗੀ ਆ ਮੇਰੀ ਦੋ ਹਜ਼ਾਰ ਅਠਾਰਾਂ ਮਾਡਲ ਐਕਟਿਵਾ ਹੈਗੀ ਮੇਰੀ।
ਅਤੇ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਹਾਂਜੀ, ਸੀਸੀਟੀਵੀ ਕੈਮਰੇ 'ਚ ਆਏ ਨੇ।
ਕਿੰਨੇ ਵਿਅਕਤੀ ਆਏ ਜੀ? ਕਿੰਨੇ ਲੋਕ ਵੀ?
ਛੇ ਬੰਦੇ ਸੀ ਜੀ, ਤੇ ਸੀਸੀਟੀਵੀ ਦੀ ਰਿਕਾਰਡਿੰਗ ਪੂਰੀ ਹੈਗੀ ਆ, ਕਿਸ ਤਰ੍ਹਾਂ ਆਪਾਂ ਦਰਵਾਜ਼ਾ ਤੋੜਿਆ ਉਹਨਾਂ ਨੇ ਔਰ ਕਿਸ ਤਰ੍ਹਾਂ ਮੇਰਾ ਮੋਟਰਸਾਈਕਲ ਚੱਕ ਕੇ ਲੈ ਗਏ।
ਪੁਲਿਸ ਨੂੰ ਸੌਂਪ ਦਿੱਤੀ।
ਮੈਂ ਪੁਲਿਸ ਨੂੰ ਸਾਰੀ ਰਿਕਾਰਡਿੰਗ ਦੇ ਦਿੱਤੀ ਆ ਕਲਿੱਪ ਦੇ ਰੂਪ ਦੇ ਵਿੱਚ।
ਅਤੇ ਅਤੇ ਪੁਲਿਸ ਆ ਗਈ ਸੀ ਮੌਕੇ 'ਤੇ?
ਪੁਲਿਸ ਮੌਕੇ 'ਤੇ ਆ ਗਈ ਆ ਤੇ ਇਹਨਾਂ ਨੇ ਮੇਰੀ ਅ, ਦਰਜ ਕਰ ਲਈ ਰਿਪੋਰਟ ਜੀ, ਤੇ ਕੱਲ੍ਹ ਸਵੇਰ ਵਾਸਤੇ ਇਹਨਾਂ ਨੇ ਐਫ ਆਈ ਆਰ ਵਾਸਤੇ ਮੈਂ ਕਿਹਾ, ਕੱਲ੍ਹ ਸਵੇਰੇ ਐਫ ਆਈ ਆਰ ਦਰਜ ਕੀਤੀ ਜਾਊਗੀ।
ਅਤੇ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਹਾਂਜੀ ਹਾਂਜੀ, ਸੀਸੀਟੀਵੀ ਕੈਮਰੇ 'ਚ ਪੂਰੇ ਬੰਦੇ ਆਏ ਨੇ, ਪੂਰੀ ਉਹਨਾਂ ਦੀ ਹਰਕਤਾਂ ਆਈਆਂ, ਉਹਨੇ ਕਿੱਦਾਂ ਦਰਵਾਜ਼ਾ ਤੋੜਿਆ, ਕਿੱਦਾਂ ਮੋਟਰਸਾਈਕਲ ਚੱਕਿਆ। ਉਹ ਛੇ ਦੇ ਛੇ ਬੰਦੇ ਉਹਦੇ ਵਿੱਚ ਸੀਸੀਟੀਵੀ 'ਚ ਹੈਗੇ ਨੇ।
ਕਿਸ ਰੋਡ ਦੇ ਉੱਪਰ?
ਇਹ ਖੋਤਰਾ ਰੋਡ ਦੇ ਉੱਪਰ ਆ ਜੀ, ਮੇਰੀ ਇੱਥੇ ਗੋਦਾਮ ਹੈਗਾ ਜੀ ਚੋਪੜਾ ਏਜੰਸੀ ਨਾਮ ਤੇ।
ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਮੇਰੀ ਪ੍ਰਸ਼ਾਸਨ ਇਹੀ ਮੰਗ ਆ, ਹਰ ਪਾਸੇ ਸਿਕਿਉਰਿਟੀ ਵਧਾਈ ਜਾਵੇ ਔਰ ਜਿਨ੍ਹਾਂ ਨੇ ਚੋਰੀ ਕੀਤੀ ਹੈ ਉਹ ਜਲਦੀ ਜਲਦੀ ਪਕੜੇ ਜਾਣ ਉਹਨਾਂ ਨੂੰ।
ਸਰ, ਕੋਈ ਇੱਥੇ ਚੌਂਕੀਦਾਰ ਵਗੈਰਾ ਰੱਖਿਆ ਤੁਸੀਂ?
ਨਹੀਂ, ਇੱਥੇ ਕੋਈ ਚੌਂਕੀਦਾਰ ਨਹੀਂ ਹੈਗਾ ਜੀ।
ਨਾ।